ਇਹ ਮਿਰਚ ਬੂਟੀ ਝੋਨੇ ਦੇ ਵਿੱਚ ਜਲਦੀ ਮਰਦੀ ਨਹੀਂ ਅਤੇ ਬਾਰ-ਬਾਰ ਇਹ ਹੁੰਦੀ ਰਹਿੰਦੀ ਹੈ। ਇਹ ਇਸ ਖਾਲੇ ਦੇ ਨੱਕੇ 'ਤੇ ਦੇਖੋ ਕਿੰਨੀ ਜ਼ਿਆਦਾ ਮਿਰਚ ਬੂਟੀ ਖੜ੍ਹੀ ਹੈ। ਤਾਂ ਆਮ ਤੌਰ 'ਤੇ ਚੌੜੇ ਪੱਤਿਆਂ ਵਾਲੇ ਨਦੀਨਾਂ ਵਾਸਤੇ ਜਿਹੜੀਆਂ ਦਵਾਈਆਂ ਆਉਂਦੀਆਂ, ਉਹ ਆਪਾਂ ਇਹਦੇ ਕੰਟਰੋਲ ਲਈ ਵਰਤ ਸਕਦੇ ਹਾਂ, ਪਰੰਤੂ ਜ਼ਿਆਦਾ ਵਧੀਆ ਜਿਹੜੇ ਰਿਜ਼ਲਟ ਹੈ, ਇੱਕ ਤਾਂ ਜਿਹੜਾ ਐਲਮੈਕਸ ਵਾਲਾ ਸਾਲਟ ਹੈ, ਜਿਹ 'ਚ ਕਲੋਰੀਮਿਊਰਾਨ ਇਥਾਈਲ ਅਤੇ ਮਿਟਸਲਫਿਊਰਨ ਹੁੰਦਾ ਹੈ। ਅੱਠ ਗ੍ਰਾਮ ਨੂੰ ਡੇਢ ਸੌ ਲੀਟਰ ਪਾਣੀ 'ਚ ਆਪਾਂ ਘੋਲ ਕੇ ਕਿੱਲੇ ਜਿੰਨੇ ਥਾਂ ਦੇ ਉੱਤੇ ਸਪਰੇਅ ਕਰ ਸਕਦੇ ਹਾਂ, ਉਹਦੇ ਨਾਲ ਇਹ ਮਰ ਜਾਂਦੀ ਹੈ। ਦੂਸਰਾ ਜਿਹੜਾ ਆਪਣਾ ਐਲ ਗ੍ਰਿਪ ਵਾਲਾ ਸਾਲਟ ਹੈ, ਜਿਹੜਾ ਮਿਟ ਸਲਫਿਊਰਨ ਸਾਲਟ ਹੁੰਦਾ, ਜਿਹੜਾ ਕਣਕ 'ਚ ਆਪਾਂ ਵਰਤਦੇ ਹੁੰਦੇ ਹਾਂ, ਉਹਦੀ ਅੱਠ ਗ੍ਰਾਮ ਦੀ ਮਾਤਰਾ ਆਪਾਂ ਡੇਢ ਸੌ ਲੀਟਰ ਪਾਣੀ 'ਚ ਘੋਲ ਕੇ ਕਿੱਲੇ ਜਿੰਨੇ ਥਾਂ ਸਪਰੇਅ ਕਰਦੇ ਹਾਂ ਅਤੇ ਉਹਦੇ ਨਾਲ ਵੀ ਇਹ ਮਰ ਜਾਂਦੀ ਹੈ। ਇਹ ਮੈਂ ਆਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਸੇ ਜਗ੍ਹਾ 'ਤੇ ਪਹਿਲੀ ਹਰੀ ਵੀ ਇੱਥੋਂ ਦੀ ਵੀਡੀਓ ਹੀ ਹੈ। ਇਹਦੇ ਉੱਪਰ ਇਹ ਐਲ ਗ੍ਰਿਪ ਵਾਲਾ ਸਾਲਟ ਸਪਰੇਅ ਕੀਤਾ ਸੀਗਾ, ਬਹੁਤ ਸੋਹਣੇ ਰਿਜ਼ਲਟ ਆ ਗਏ ਨੇ। ਤਾਂ ਇਹਨੂੰ ਆਪਾਂ ਇਸ ਤਰੀਕੇ ਨਾਲ ਕੰਟਰੋਲ ਕਰ ਸਕਦੇ ਹਾਂ।